ਦੁੱਖਾਂ ਨੂੰ ਕੱਟ ਕੇ ਦਾਤਾ, ਸੁੱਖਾਂ ਦਾ ਮੀਂਹ ਵਰਸਾ ਦੇ। ਦੁੱਖਾਂ ਨੂੰ ਕੱਟ ਕੇ ਦਾਤਾ, ਸੁੱਖਾਂ ਦਾ ਮੀਂਹ ਵਰਸਾ ਦੇ। ਹਰ ਘਰ ਖੁਸ਼ੀਆਂ ਲਿਆਈਂ ਮੇਰੇ ਮਾਲਕਾ, ਨਵਾਂ ਸਾਲ ਸੁੱਖ ਦਾ ਚੜ੍ਹਾਈਂ ਮੇਰੇ ਮਾਲਕਾ। ਭਲਾ ਸਰਬੱਤ ਦਾ ਮਨਾਈਂ ਮੇਰੇ ਮਾਲਕਾ, ਨਵਾਂ ਸਾਲ ਸੁੱਖ ਦਾ ਚੜ੍ਹਾਈਂ ਮੇਰੇ ਮਾਲਕਾ। ਰੋਗਾਂ ਦੀ ਜੰਜੀਰਾਂ ਵਿੱਚ ਕੈਦ ਉਹ ਵਿਚਾਰਿਆਂ ਨੂੰ, ਕਰ ਮਿਹਰ ਆਪਣੀ ਛਡਾਵੀਂ ਮੇਰੇ ਮਾਲਕਾ। ਹਰ ਬੰਦਾ ਦੂਜੇ ਲਈ ਮੰਗੇ ਸੁੱਖ।